ਫਗਵਾੜਾ ਵਿਖੇ ਇੱਕ ਵਿਅਕਤੀ ਵੱਲੋਂ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਵਿਅਕਤੀ ਦੀ ਪਹਿਚਾਣ ਰਣਵੀਰ ਕੁਮਾਰ ਵਾਸੀ ਗੁਰੂ ਨਾਨਕਪੁਰਾ ਫਗਵਾੜਾ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਰਣਵੀਰ ਕੁਮਾਰ ਦੇ ਜੀਜਾ ਰਣਜੀਤ ਸਿੰਘ ਨੇ ਦੱਸਿਆ ਕਿ ਉਹ ਸ਼ਾਮ ਚਾਰ ਵਜੇ ਦੇ ਕਰੀਬ ਰਣਵੀਰ ਕੁਮਾਰ ਦੇ ਰੱਖੜੀ ਬੰਨ੍ਹਣ ਲਈ ਆਏ ਸਨ ਤੇ ਰੱਖੜੀ ਬੰਨ੍ਹਣ ਤੋਂ ਬਾਅਦ ਉਹ ਬੰਗਾ ਵਿਖੇ ਚਲੇ ਗਏ। ਉਸ ਤੋਂ ਬਾਅਦ ਵਿੱਚ ਰਣਵੀਰ ਕੁਮਾਰ ਦੀ ਬੇਟੀ ਨੇ ਫੋਨ ਕਰਕੇ ਦੱਸਿਆ ਕਿ ਉਸ ਦੇ ਪਿਤਾ ਨੇ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਉਹਨਾਂ ਦੱਸਿਆ ਕਿ ਜਦੋਂ ਉਹ ਵਾਪਸ ਫਗਵਾੜਾ ਪਹੁੰਚੇ ਤਾਂ ਰਣਵੀਰ ਕੁਮਾਰ ਨੂੰ ਤੁਰੰਤ ਹੀ ਐਂਬੂਲੈਂਸ 'ਚ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਉਧਰ ਸਿਵਲ ਹਸਪਤਾਲ ਫਗਵਾੜਾ ਦੇ ਡਾਕਟਰ ਨੇ ਦੱਸਿਆ ਕਿ ਉਹਨਾਂ ਵੱਲੋਂ ਮ੍ਰਿਤਕ ਵਿਅਕਤੀ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾ ਦਿੱਤਾ ਗਿਆ ਹੈ ਤੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ।
ਮੇਰਾ ਨਾਮ ਰਣਜੀਤ ਸਿੰਘ ਆ।
ਹਾਂਜੀ ਸਰ, ਕੀ ਮਾਮਲਾ ਕੀ ਅੱਜ ਜਿਹੜਾ ਗੁਰੂ ਨਾਨਕਪੁਰੇ ਦੇ ਵਿੱਚ ਆ ਹੋਇਆ ਹਾਲ?
ਇਹ ਅ, ਮੇਰਾ ਬ੍ਰਦਰ ਇਨ ਲਾ ਸੀਗਾ ਤੇ ਹੁਣੇ ਥੋੜ੍ਹੀ ਦੇਰ ਪਹਿਲਾਂ ਅਸੀਂ ਹਾਲੇ ਘੰਟਾ ਕੁ ਹੋਇਆ ਰੱਖੜੀ ਬੰਨ੍ਹ ਕੇ ਗਏ ਹਾਂ, ਕੋਈ ਇੱਦਾਂ ਦੀ ਗੱਲਬਾਤ ਨਹੀਂ ਸੀਗੀ ਤੇ ਬਿਲਕੁਲ ਠੀਕ ਠਾਕ ਸੀਗਾ ਤੇ ਸਾਡੇ ਨਾਲ ਮ- ਚੰਗੀ ਗੱਲਬਾਤ ਕੀਤੀ ਆ, ਮਜ਼ਾਕ ਕਰਨ ਲੱਗ ਪਿਆ ਤੇ ਅਸੀਂ ਮੁੜ ਕੇ ਬੰਗਿਆਂ ਨੂੰ ਚਲੇ ਗਏ। ਬੰਗਿਆਂ ਤੋਂ ਵਾਪਸੀ ਆਉਂਦੇ ਹੋਇਆਂ ਸਾਨੂੰ ਫੋਨ ਆ ਗਿਆ ਕੁੜੀ ਦਾ ਕਿ ਇੱਦਾਂ ਕਰਕੇ ਗੱਲ ਹੋ ਗਈ ਆ।
ਆਪਾਂ ਨੂੰ ਕਿੰਨੇ ਕੁ ਵਜੇ ਪਤਾ ਲੱਗਾ?
ਆ ਸਾਨੂੰ ਹਾਲੇ ਪੰਦਰਾਂ ਵੀਹ ਮਿੰਟ ਹੀ ਹੋਏ ਆ ਜੀ, ਜਿੱਦਾਂ ਮਤਲਬ ਕਿ ਹੁਣ ਟਾਈਮ ਹੋਇਆ ਛੇ ਇਕਤਾਲੀ, ਤਕਰੀਬਨ ਸਾਢੇ ਕੁ ਛੇ ਵਜੇ ਦੇ ਕਰੀਬ।
ਹੂੰ। ਤੁਸੀਂ ਪਹਿਲੋਂ ਕਿੰਨੇ ਕੁ ਵਜੇ ਆਏ ਸੀ?
ਅਸੀਂ ਪਹਿਲਾਂ ਤਕਰੀਬਨ ਤਕਰੀਬਨ ਚਾਰ ਕੁ ਵਜੇ।
ਹੂੰ।
ਹਾਂਜੀ, ਚਾਰ ਕੁ ਵਜੇ ਆਏ ਸੀਗੇ ਤੇ ਚਾਰ ਕੁ ਵਜੇ ਅਸੀਂ ਗੇੜਾ ਮਾਰ ਕੇ ਗਏ ਹਾਂ।
ਅਤੇ ਕਿਹੜੀ ਚੀਜ਼ ਨਾਲ ਇਹ ਮਤਲਬ ਕਿ ਡੈ ਡੈਥ ਹੋਈ ਇਹਨਾਂ ਦੀ?
ਇਹ ਦੇਖੋ ਜੀ, ਮੈਂ ਹਾਲੇ ਦੇਖਿਆ ਤਾਂ ਹੈ ਨਹੀਂ, ਮੇਰੇ ਆਉਣ ਤੋਂ ਪਹਿਲਾਂ ਪੁਲਿਸ ਲੈ ਗਈ ਸੀਗੀ, ਪਰ ਉਹ ਜਿੱਦਾਂ ਪੱਖੇ ਦੇ ਨਾਲ, ਬੇਟੀ ਨੇ ਦੱਸਿਆ ਉਹਨਾਂ ਦੀ ਨੇ ਕਿ ਪੱਖੇ ਦੇ ਨਾਲ ਉਹਨੇ ਫਾਹਾ ਲਿਆ।
ਸਰ, ਕੀ ਮਾਮਲਾ ਕੀ ਇੱਕ ਜਿਹੜਾ ਪੇਸ਼ੈਂਟ ਆਇਆ?
ਅ, ਹਾਂਜੀ, ਸਾਡੇ ਕੋਲ ਅ, ਰਣਬੀਰ ਕੁਮਾਰ ਮਾਡਲ ਟਾਊਨ ਦੇ ਰਹਿਣ ਵਾਲੇ ਅ, ਸਾਡੇ ਕੋਲ ਬ- ਲੈ ਕੇ ਆਏ ਸੀਗੇ ਇੱਕ ਸੌ ਅੱਠ ਐਂਬੂਲੈਂਸ, ਜੋ ਕਿ ਬਰੋਡ ਡੈਡ ਸੀਗੇ। ਅਲੈਜ ਹਿਸਟਰੀ ਸੀਗੀ ਇਹਨਾਂ ਦੀ, ਫਾਹਾ ਲੈ ਕੇ ਮਰੇ ਨੇ ਤੇ ਜਦੋਂ ਚੈੱਕ ਕੀਤਾ ਤੇ ਪੇਸ਼ੈਂਟ ਆਲਰੇਡੀ ਡੈਡ ਸੀ। ਅ, ਅਸੀਂ ਇਹਨਾਂ ਦੀ ਪੁਲਿਸ ਇਨਫੋਰਮੇਸ਼ਨ ਭੇਜ ਦਿੱਤੀ ਗਈ ਹੈ ਤੇ ਹਾਲ ਦੀ ਘੜੀ ਬੋਡੀ ਮੋਰਚਰੀ ਦੇ ਵਿੱਚ ਰੱਖ ਦਿੱਤੀ ਗਈ ਹੈ।
ਸਰ, ਕਿੰਨੇ ਕੁ ਵਜੇ ਹੋਇਆ ਇਹ?
ਇਹਨਾਂ ਨੇ ਅੱਧਾ ਇੱਥੇ ਆਉਣ ਤੋਂ ਅੱਧਾ ਘੰਟਾ ਪਹਿਲਾਂ ਦੱਸਿਆ ਸੀਗਾ ਸਾਨੂੰ।
ਕੋਈ ਨਾਮ ਵਗੈਰਾ ਹੈ?
ਰਣਵੀਰ ਕੁਮਾਰ ਹੈ ਨਾਮ।
ਮੇਰਾ ਨਾਮ ਰਣਜੀਤ ਸਿੰਘ ਆ।
ਹਾਂਜੀ ਸਰ, ਕੀ ਮਾਮਲਾ ਕੀ ਅੱਜ ਜਿਹੜਾ ਗੁਰੂ ਨਾਨਕਪੁਰੇ ਦੇ ਵਿੱਚ ਆ ਹੋਇਆ ਹਾਲ?
ਇਹ ਅ, ਮੇਰਾ ਬ੍ਰਦਰ ਇਨ ਲਾ ਸੀਗਾ ਤੇ ਹੁਣੇ ਥੋੜ੍ਹੀ ਦੇਰ ਪਹਿਲਾਂ ਅਸੀਂ ਹਾਲੇ ਘੰਟਾ ਕੁ ਹੋਇਆ ਰੱਖੜੀ ਬੰਨ੍ਹ ਕੇ ਗਏ ਹਾਂ, ਕੋਈ ਇੱਦਾਂ ਦੀ ਗੱਲਬਾਤ ਨਹੀਂ ਸੀਗੀ ਤੇ ਬਿਲਕੁਲ ਠੀਕ ਠਾਕ ਸੀਗਾ ਤੇ ਸਾਡੇ ਨਾਲ ਮ- ਚੰਗੀ ਗੱਲਬਾਤ ਕੀਤੀ ਆ, ਮਜ਼ਾਕ ਕਰਨ ਲੱਗ ਪਿਆ ਤੇ ਅਸੀਂ ਮੁੜ ਕੇ ਬੰਗਿਆਂ ਨੂੰ ਚਲੇ ਗਏ। ਬੰਗਿਆਂ ਤੋਂ ਵਾਪਸੀ ਆਉਂਦੇ ਹੋਇਆਂ ਸਾਨੂੰ ਫੋਨ ਆ ਗਿਆ ਕੁੜੀ ਦਾ ਕਿ ਇੱਦਾਂ ਕਰਕੇ ਗੱਲ ਹੋ ਗਈ ਆ।
ਆਪਾਂ ਨੂੰ ਕਿੰਨੇ ਕੁ ਵਜੇ ਪਤਾ ਲੱਗਾ?
ਆ ਸਾਨੂੰ ਹਾਲੇ ਪੰਦਰਾਂ ਵੀਹ ਮਿੰਟ ਹੀ ਹੋਏ ਆ ਜੀ, ਜਿੱਦਾਂ ਮਤਲਬ ਕਿ ਹੁਣ ਟਾਈਮ ਹੋਇਆ ਛੇ ਇਕਤਾਲੀ, ਤਕਰੀਬਨ ਸਾਢੇ ਕੁ ਛੇ ਵਜੇ ਦੇ ਕਰੀਬ।
ਹੂੰ। ਤੁਸੀਂ ਪਹਿਲੋਂ ਕਿੰਨੇ ਕੁ ਵਜੇ ਆਏ ਸੀ?
ਅਸੀਂ ਪਹਿਲਾਂ ਤਕਰੀਬਨ ਤਕਰੀਬਨ ਚਾਰ ਕੁ ਵਜੇ।
ਹੂੰ।
ਹਾਂਜੀ, ਚਾਰ ਕੁ ਵਜੇ ਆਏ ਸੀਗੇ ਤੇ ਚਾਰ ਕੁ ਵਜੇ ਅਸੀਂ ਗੇੜਾ ਮਾਰ ਕੇ ਗਏ ਹਾਂ।
ਅਤੇ ਕਿਹੜੀ ਚੀਜ਼ ਨਾਲ ਇਹ ਮਤਲਬ ਕਿ ਡੈ ਡੈਥ ਹੋਈ ਇਹਨਾਂ ਦੀ?
ਇਹ ਦੇਖੋ ਜੀ, ਮੈਂ ਹਾਲੇ ਦੇਖਿਆ ਤਾਂ ਹੈ ਨਹੀਂ, ਮੇਰੇ ਆਉਣ ਤੋਂ ਪਹਿਲਾਂ ਪੁਲਿਸ ਲੈ ਗਈ ਸੀਗੀ, ਪਰ ਉਹ ਜਿੱਦਾਂ ਪੱਖੇ ਦੇ ਨਾਲ, ਬੇਟੀ ਨੇ ਦੱਸਿਆ ਉਹਨਾਂ ਦੀ ਨੇ ਕਿ ਪੱਖੇ ਦੇ ਨਾਲ ਉਹਨੇ ਫਾਹਾ ਲਿਆ।